ਅਸੀਂ ਅੱਜ ਖੜੇ ਹਾਂ ਵਾਰਡ ਨੰਬਰ 34 ਮੁਹੱਲਾ ਚਾਚੋਕੀ ਕਲੋਨੀ ਵਿੱਚ, ਜਿੱਥੋਂ ਕਿ ਨਗਰ ਨਿਗਮ ਚੋਣਾਂ ਵਿੱਚ ਆਪਣੀ ਮਜ਼ਬੂਤ ਦਾਅਵੇਦਾਰੀ ਸਾਹਮਣੇ ਲਿਆ ਰਹੇ ਨੇ ਚਮਨ ਲਾਲ ਜੀ, ਜੋ ਕਿ ਪਿਛਲੇ 20-22 ਸਾਲਾਂ ਤੋਂ ਸਮਾਜ ਸੇਵਾ ਕਰ ਰਹੇ ਹਨ ਅਤੇ ਮੁਹੱਲੇ ਦੀਆਂ ਸਾਰੀਆਂ ਸਮੱਸਿਆਵਾਂ ਨੂੰ ਮੁੱਢਲੀ ਤਹਿ ਤੋਂ ਜਾਣਦੇ ਹੋਏ ਉਹਨਾਂ ਦਾ ਹੱਲ ਕਰਵਾਇਆ ਹੈ ਤੇ ਮੁਹੱਲੇ ਨੂੰ ਇੱਕ ਬਹੁਤ ਹੀ ਵਧੀਆ ਮੁਹੱਲਾ ਬਣਾ ਕੇ ਸਾਹਮਣੇ ਪੇਸ਼ ਕੀਤਾ ਹੈ। ਆਓ ਗੱਲਬਾਤ ਕਰਦੇ ਹਾਂ ਚਮਨ ਲਾਲ ਜੀ ਨਾਲ ਕਿ ਕੀ ਨੇ ਉਹਨਾਂ ਦੇ ਅਗਲੇ ਵਿਚਾਰ, ਉਹ ਅੱਗੇ ਮੁਹੱਲੇ ਵਾਸਤੇ ਕੀ ਕਰਨਗੇ ਐਮਸੀ ਬਣਨ ਤੋਂ ਬਾਅਦ। ਤੇ ਹਾਂਜੀ ਸਰ।
ਸਭ ਤੋਂ ਪਹਿਲਾਂ ਤਾਂ ਮੈਂ ਵਾਰਡ ਵਾਸੀਆਂ ਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ, ਜੈ ਗੁਰਦੇਵ। ਮੈਂ ਆਪਣੇ ਮੁਹੱਲੇ ਵਾਸੀਆਂ ਦੇ ਲਈ ਸੰਤ ਨਗਰ, ਜੋ ਸਾਡਾ ਸਭ ਤੋਂ ਲਾਸਟ ਵਿੱਚ ਮੁਹੱਲਾ ਪਹਿਲਾਂ ਸ਼ੁਰੂ ਹੁੰਦਾ, ਉੱਥੇ ਦੀ ਮੈਂ ਪਹਿਲਾਂ ਲੁੱਕ ਦੀ ਸੜਕ ਬਣਾਈ ਹੈ, ਜੋ ਜੀਟੀ ਰੋਡ ਤੋਂ ਲੈ ਕੇ ਰੇਲਵੇ ਲਾਈਨ ਤੱਕ ਜਾਂਦੀ ਸੀ। ਉੱਥੇ ਗਲੀਆਂ ਸਾਰੀਆਂ ਕੱਚੀਆਂ ਸੀ ਉਸ ਟਾਈਮ। ਉਹ ਜਿੰਨੀਆਂ ਵੀ ਗਲੀਆਂ, ਉਹ ਸਾਰੀਆਂ ਅੱਜ ਗਲੀਆਂ ਪੱਕੀਆਂ ਕਰਵਾਤੀਆਂ। ਜੋ ਲਾਈਟਾਂ ਸੀ, ਉਹ ਸਾਰੀਆਂ ਬਦਲਵਾਤੀਆਂ, ਟਿਊਬਾਂ ਹਟ ਕੇ ਐਲਈਡੀ ਲਾਈਟਾਂ ਲਗਵਾ ਦਿੱਤੀਆਂ। ਜੋ ਕੋਈ ਬਕਾਇਆ ਸੀਵਰੇਜ ਦਾ ਕੰਮ ਰਹਿੰਦਾ ਸੀਗਾ ਤੇ ਉਹ ਵੀ ਮੈਂ ਉੱਥੇ ਸਾਰਾ ਪੂਰਾ ਕਰਾ। ਸੰਤ ਨਗਰ ਪੂਰਾ ਇਸ ਟਾਈਮ ਕੰਪਲੀਟ ਹੈ, ਕਿਸੇ ਵੀ ਚੀਜ਼ ਦੀ ਉੱਥੇ ਕੋਈ ਅਜੇ ਪ੍ਰੋਬਲਮ ਨਹੀਂ ਹੈ।
ਹਾਲੇ ਤੱਕ ਤੁਸੀਂ ਆਪਣੇ ਵਾਰਡ ਵਿੱਚ ਕਿੰਨੀਆਂ ਲਾਈਟਾਂ ਲਗਵਾ ਚੁੱਕੇ ਆ?
ਇੱਥੇ ਸਾਡੇ ਵਾਰਡ ਦੇ ਵਿੱਚ 300 ਲਾਈਟ ਆ ਘੱਟੋ ਘੱਟ। ਉਹ ਸਾਰੀਆਂ ਟਿਊਬਾਂ ਲੱਗੀਆਂ ਸੀਗੀਆਂ ਪਹਿਲਾਂ, ਉਹਦੀ ਜਗ੍ਹਾ ਸਾਰੀ ਐਲਈਡੀ ਲਾਈਟ ਬਦਲਵਾ ਕੇ ਇਹ ਲਵਾਈ ਆ ਮੈਂ।
ਹੋਰ ਕਿਹੜੇ ਕਿਹੜੇ ਕੰਮ ਜਿਹੜੇ ਮਹੱਲੇ 'ਚ ਰਹਿੰਦੇ ਅਧੂਰੇ ਜਿਹੜੇ?
ਮੁਹੱਲੇ ਦੇ ਵਿੱਚ ਬਹੁਤ ਜਗ੍ਹਾ ਹਜੇ ਸੀਵਰੇਜ ਦਾ ਕੰਮ ਰਹਿੰਦਾ ਸੀਗਾ ਤੇ ਵਾਟਰ ਸਪਲਾਈ ਦਾ ਵੀ ਕੰਮ ਰਹਿੰਦਾ ਸੀ। ਆ ਸੀਵਰੇਜ ਦਾ ਕੰਮ ਸਾਰੇ ਪੂਰੇ ਟੋਟਲੀ ਵਾਰਡ ਦੇ ਵਿੱਚ ਕੰਪਲੀਟ ਕਰਵਾਤਾ। ਸੰਤ ਨਗਰ ਤੋਂ ਲੈ ਕੇ ਜਿੱਥੇ ਜਿੱਥੇ ਵੀ ਰਹਿੰਦਾ ਸੀਗਾ, ਰਵਿਦਾਸ ਨਗਰ ਜਾਂ ਚਾਚੋਕੀ ਕਲੋਨੀ ਵਿੱਚ, ਉਹ ਸਾਰਾ ਸੀਵਰੇਜ ਦਾ ਕੰਮ ਕੰਪਲੀਟ ਹੋ ਚੁੱਕਿਆ ਹੈ।
ਅਸੀਂ ਤੁਹਾਡੇ ਮੁਹੱਲੇ ਦੇ ਵਿੱਚ ਘੁੰਮੇ ਆ, ਇੱਥੇ ਅਸੀਂ ਗਲੀਆਂ ਦਾ ਦੌਰਾ ਕੀਤਾ ਹੈ, ਜਿੱਥੇ ਕਿ ਸਾਨੂੰ ਕੋਈ ਵੀ ਸੀਵਰੇਜ ਦਾ ਪ੍ਰੋਬਲਮ ਨਹੀਂ ਲੱਗੀ। ਸੀਵਰੇਜ ਦੀ ਸਫਾਈ ਦਾ ਕਿੱਦਾਂ, ਤੁਸੀਂ ਹਫ਼ਤਾ ਬਾਅਦ ਸਫਾਈ ਕਰਵਾਉਂਦੇ ਜਾਂ ਕਿੱਦਾਂ? ਬਿਲਕੁਲ ਸਾਫ਼ ਸੁਥਰੀਆਂ ਗਲੀਆਂ।
ਸੀਵਰੇਜ ਦੀ ਜਦੋਂ ਵੀ ਮੈਨੂੰ ਕੋਈ ਵੀ ਘਰ ਆ ਕੇ ਦੱਸਦਾ ਜਾਂ ਮੈਨੂੰ ਫੋਨ ਕਰਕੇ ਦੱਸਦੇ ਵੀ ਸਾਡਾ ਸੀਵਰੇਜ ਬੰਦ ਹੋਇਆ, ਮੈਂ ਉਸੇ ਟਾਈਮ ਉੱਥੇ ਕੰਪਲੀਟ ਕਰਕੇ ਜਦੋਂ ਵੀ ਉਹ ਆਉਂਦੇ, ਉਹਨਾਂ ਦੇ ਨਾਲ ਹੋ ਕੇ ਸੀਵਰੇਜ ਦੀ ਸਫਾਈ ਕਰਵਾਉਂਦਾ ਹਾਂ ਤੇ ਇਸ ਕਰਕੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਹੀਂ ਆਉਣ ਦਿੰਦਾ ਮੈਂ।
ਤੁਸੀਂ ਹੁਣ ਆਪਣੀ ਜਿਹੜੀ ਹੈ ਦਾਅਵੇਦਾਰੀ ਵਾਰਡ ਨੰਬਰ 34 ਤੋਂ ਲੋਕਾਂ ਸਾਹਮਣੇ ਪੇਸ਼ ਕਰ ਰਹੇ ਹੋ, ਮੁਹੱਲਾ ਵਾਸੀਆਂ ਤੋਂ ਉਮੀਦ ਜਤਾ ਰਹੇ ਹੋ ਕਿ ਤੁਹਾਡੇ ਨਾਲ ਉਹ ਖੜੇ ਹੋਣਗੇ। ਕੀ ਉਮੀਦਾਂ ਨੇ ਤੁਹਾਨੂੰ ਲੋਕਾਂ ਤੋਂ?
ਮੁਹੱਲੇ ਵਾਸੀਆਂ ਤੋਂ ਮੈਨੂੰ ਇਹ ਉਮੀਦਾਂ ਕਿ ਮੈਂ ਵਾਰਡ ਦੇ ਵਿੱਚ ਕੋਈ ਵੀ ਐਸਾ ਕੰਮ ਨਹੀਂ ਛੱਡਿਆ ਜੋ ਲੋਕਾਂ ਦੀ ਜ਼ਰੂਰਤ ਮੁਤਾਬਕ ਨਾ ਕੀਤਾ ਹੋਵੇ। ਲੋਕਾਂ ਦੀਆਂ ਸਾਰੀਆਂ ਜ਼ਰੂਰਤਾਂ ਮੁਤਾਬਕ ਮੈਂ ਕੰਮ ਕਰਦਾ। ਮੈਨੂੰ ਅੱਧੀ ਰਾਤ ਨੂੰ ਵੀ ਫੋਨ ਕਰਦੇ ਤਾਂ ਮੈਂ ਹਾਜ਼ਰ ਹੁੰਦਾ ਆ। ਤੇ ਇਸ ਕਰਕੇ ਮਤਲਬ ਮੈਂ ਆਪਣੀ ਦਾਅਵੇਦਾਰੀ ਠੋਕੀ ਕਿ ਮੈਂ ਇੱਥੇ ਜਿੰਨਾ ਕੰਮ ਮੈਂ ਕਰਵਾਇਆ, ਮੇਰਾ ਖਿਆਲ ਕਿਸੇ ਵੀ ਐਮਸੀ ਨੇ ਬਣ ਕੇ ਵੀ ਨਹੀਂ ਕਰਵਾਇਆ, ਜੋ ਕਿ ਮੈਂ ਹਜੇ ਕੁਛ ਵੀ ਨਹੀਂ ਹੈ, ਇੱਕ ਜਨਤਾ ਦਾ ਸੇਵਾਦਾਰ ਬਣ ਕੇ ਮੈਂ ਕੰਮ ਕਰਦਾ ਹਾਂ।
ਜਿੱਦਾਂ ਕਿ ਹੁਣ ਤੁਸੀਂ ਕਹਿੰਦੇ ਤੁਹਾਡੇ ਇੰਨੀ ਸੇਵਾ ਕਰਦੇ ਆ, ਇਹਦੇ ਵਿੱਚ ਤੁਹਾਨੂੰ ਆਮ ਆਦਮੀ ਪਾਰਟੀ ਵੱਲੋਂ ਕਿਹਨਾਂ ਕਿਹਨਾਂ ਦਾ ਜ਼ਿਆਦਾ ਸਹਿਯੋਗ ਮਿਲਦਾ?
ਮੈਨੂੰ ਸਭ ਤੋਂ ਜ਼ਿਆਦਾ ਜੀ ਆਪਣੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਜੀ ਮਾਨ ਦਾ, ਉਹਨਾਂ ਦੇ ਅੱਗੇ ਜਦੋਂ ਵੀ ਬੇਨਤੀ ਕਰਦਾ ਮੈਂ ਆਪਣੇ ਕਿਸੇ ਵੀ ਕੰਮ ਦੀ, ਉਹ ਮਤਲਬ ਪਹਿਲ ਦੇ ਆਧਾਰ 'ਤੇ ਕਰਦੇ ਆ। ਉਹ ਕੰਮ ਤਾਂ ਉਹ ਸਾਰੇ ਵਾਰਡਾਂ ਵਿੱਚ ਪਹਿਲ ਦੇ ਆਧਾਰ 'ਤੇ ਕਰਦੇ ਆ। ਉਹਨਾਂ ਦਾ ਮਤਲਬ ਇਸ ਟਾਈਮ ਰਤਬਾ ਜੋ ਆ ਉਹ ਬਹੁਤ ਹੀ ਵਧੀਆ ਹੈ, ਬਹੁਤ ਹੀ ਸੁਚੱਜੇ ਢੰਗ ਦੇ ਨਾਲ ਜਨਤਾ ਦੇ ਨਾਲ ਵਿਚਰਦੇ ਆ ਅਤੇ ਆਪਣਾ ਮੁਹੱਲੇ ਵਾਈਜ਼ ਉਹ ਕੰਮ ਕਰਾਉਂਦੇ ਆ। ਅਤੇ ਮੇਰਾ ਕੰਮ ਵੀ ਜੋ ਵੀ ਆ, ਹਰਜੀ ਮਾਨ ਜੀ, ਦਲਜੀਤ ਰਾਜੂ ਜੀ, ਇਹਨਾਂ ਦੇ ਸਹਿਯੋਗ ਦੇ ਨਾਲ, ਅਤੇ ਸਭ ਤੋਂ ਜ਼ਿਆਦਾ ਮੈਨੂੰ ਮਾਨ ਸਾਹਿਬ ਦਾ ਸਹਿਯੋਗ ਆ ਕਿ ਮੈਂ ਉਹਨਾਂ ਦੇ ਨਾਲ ਜੁੜਿਆ। ਉਹਨੇ ਮੇਰੇ ਕੰਮ ਨੂੰ ਧਿਆਨ ਨੂੰ ਰੱਖ ਕੇ ਸਾਰੇ ਵਾਰਡ ਦੇ ਵਿੱਚ ਟੋਟਲੀ ਕੰਮ ਕਰਵਾਇਆ।
ਹਰ ਵਾਰੀ ਇੱਕ ਸਵਾਲ ਉੱਠਦਾ ਜਨਤਾ ਮੂਹਰੇ ਵੀ ਹਰ ਕੋਈ ਬੰਦਾ ਜਿੱਤਣ ਤੋਂ ਪਹਿਲਾਂ ਵੱਡੇ ਵੱਡੇ ਦਾਅਵੇ ਕਰਦਾ ਕਿ ਜਦੋਂ ਜਿੱਤ ਜਾਂਦਾ ਮਹੱਲੇ ਨੂੰ ਪੁੱਛਦਾ ਕੋਈ ਨਹੀਂ। ਤੁਹਾਨੂੰ ਕੀ ਲੱਗਦਾ ਵਾ?
ਸਰ ਜੀ, ਮੈਂ ਇੱਥੇ ਪਹਿਲਾਂ ਪੰਚਾਇਤ ਮੈਂਬਰ ਰਿਹਾ ਹਾਂ। ਪੰਚਾਇਤ ਮੈਂਬਰ ਦੇ ਹੋਣ ਦੇ ਮੁਤਾਬਕ ਜੋ ਇੱਥੇ 40 ਸਾਲਾਂ ਬਾਅਦ ਮੈਂ ਇੱਥੇ ਗਲੀਆਂ ਬਣਾਈਆਂ, ਉਸ ਟਾਈਮ ਵੀ ਮੈਂ ਉਦੋਂ ਇੱਟਾਂ ਦੀਆਂ ਗਲੀਆਂ ਬਣਦੀਆਂ ਹੁੰਦੀਆਂ ਸੀ, ਉਸ ਟਾਈਮ ਵੀ ਮੈਂ ਆਪਣੇ ਮੁਹੱਲੇ ਨੂੰ ਇੱਕ ਬੈਸਟ ਮੁਹੱਲਾ ਬਣਾ ਕੇ ਦਿਖਾ ਲਿਆ ਸੀ। ਅੱਜ ਵੀ ਮੇਰਾ ਕੰਮ ਇਹੀ ਆ ਕਿ ਮੈਂ ਸਫਾਈ ਨੂੰ ਸਭ ਤੋਂ ਪਹਿਲ ਦਿੰਦਾ ਹਾਂ। ਨਾ ਵੀ ਕਿਤੇ ਮੈਂ ਕੋਈ ਕਰਦਾ ਹੋਵੇ ਤਾਂ ਮੈਂ ਉੱਥੇ ਆਪ ਜਾ ਕੇ ਸਫਾਈ ਕਰ ਦਿੰਦਾ ਤਾਂ ਕਿ ਮੇਰਾ ਮੁਹੱਲਾ ਬੈਸਟ ਰਹੇ।
ਇੱਕ ਅਸੀਂ ਦੇਖਿਆ ਤੁਹਾਡੇ ਮੁਹੱਲੇ ਵਿੱਚ ਕਈ ਜਗ੍ਹਾ ਬੈਂਚ ਲੱਗੇ ਹੋਏ ਨੇ, ਇਹ ਕਿਹਨਾਂ ਵੱਲੋਂ ਲਗਵਾਏ ਗਏ?
ਇਹ ਬੈਂਚ ਜੀ ਮੈਂ ਹੀ ਉਦੋਂ ਲਗਵਾਇਆ, ਮਾਨ ਸਾਹਿਬ ਵੱਲੋਂ ਵੀ ਬੈਂਚ ਆਏ ਆ ਤੇ ਕੁਛ ਪਹਿਲਾਂ ਵੀ ਆਪਣੇ ਦੂਸਰੀ ਸਰਕਾਰ ਵੱਲੋਂ ਵੀ ਮੈਨੂੰ ਬੈਂਚ ਦਿੱਤੇ ਸੀ। ਉਸ ਟਾਈਮ ਵੀ ਮੈਂ ਹੀ ਕੰਮ ਕਰਵਾ ਰਿਹਾ ਸੀਗਾ ਸਾਰਾ।
ਕੀ ਅਪੀਲ ਕਰਨਾ ਚਾਹੁੰਦੇ ਹੋ ਆਪਣੇ ਮੁਹੱਲੇ ਵਾਸੀਆਂ ਨੂੰ?
ਮੈਂ ਜਨਤਾ ਨੂੰ ਇਹ ਅਪੀਲ ਕਰਨਾ ਚਾਹੁੰਦਾ ਹਾਂ ਕਿ ਜੇ ਤਾਂ ਮੈਂ ਕੰਮ ਕੀਤਾ ਆ ਤੁਹਾਡੇ ਲਈ ਤਾਂ ਮੈਨੂੰ ਮਤਲਬ ਤੁਸੀਂ ਹੋਰ ਵੀ ਸਹਿਯੋਗ ਦਿਓ, ਜਿੱਦਾਂ ਪਹਿਲਾਂ ਸਹਿਯੋਗ ਦਿੰਦੇ ਆ, ਤਾਂ ਕਿ ਮੈਨੂੰ ਐਮਸੀ ਬਣਾਓ। ਮੈਂ ਆਉਣੇ ਵਾਲੇ ਟਾਈਮ ਵਿੱਚ ਜੋ ਅਧੂਰੇ ਕੰਮ ਰਹਿੰਦੇ ਆ ਉਹ ਸਾਰੇ ਪੂਰੇ ਕਰਵਾਉਂਗਾ। 5-7% ਮੇਰੇ ਸਿਰਫ ਕੰਮ ਰਹਿ ਗਏ ਆ। ਮੈਂ ਬਹੁਤ ਬਾਕੀ ਜੋ ਜਨਤਾ ਜਿੱਦਾਂ ਵੀ ਡਿਮਾਂਡ ਹੋਊਗੀ ਮੈਂ ਜਨਤਾ ਦੇ ਨਾਲ ਚੱਲੂੰਗਾ।
ਠੀਕ ਹੈ ਜੀ।